ਸੁੱਖ ਦੀ ਖਬਰ ਜਿਹੜੀ ਹੈ ਕਈ ਵਾਰ ਆਉਂਦੀ ਹੈ, ਅਸੀਂ ਲਗਾਤਾਰ ਤਿੰਨ ਦਿਨਾਂ ਤੋਂ ਤੁਹਾਨੂੰ ਇਹ ਖਬਰ ਦੇ ਰਹੇ ਸੀਗੇ, ਪਰ ਅੱਜ ਮੌਸਮ ਵਿਭਾਗ ਕਹਿੰਦਾ ਆ ਕਿ ਪੰਜਾਬ ਦੇ ਵਿੱਚ ਸੰਘਣੇ ਬੱਦਲ ਆ, ਬਰਸਾਤ ਹੋ ਸਕਦੀ ਆ, ਇਸ ਸੁੱਕੀ ਠੰਡ ਤੋਂ ਰਾਹਤ ਮਿਲ ਸਕਦੀ ਹੈ। ਔਰ ਤੁਸੀਂ ਵੀ ਦੇਖਿਆ ਹੋਣਾ ਜਿਹੜੇ ਬਾਹਰ ਨਿਕਲ ਕੇ ਕਿ ਬੱਦਲ ਜ਼ਿਆਦਾ ਹੋ ਗਿਆ, ਮੌਸਮ ਦਾ ਜਿਹੜਾ ਮਿਜ਼ਾਜ ਹੈ ਖੁਸ਼ ਇੱਦਾਂ ਲੱਗਦਾ ਕਿ ਹੁਣ ਥੋੜਾ ਜਿਹਾ ਟੈਂਪਰੇਚਰ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚ ਨੌਂ ਡਿਗਰੀ ਸੈਲਸੀਅਸ ਅੱਜ ਰਿਕਾਰਡ ਕੀਤਾ ਗਿਆ ਆ ਓਵਰਆਲ। ਔਰ ਜੇਕਰ ਗੱਲ ਕੀਤੀ ਜਾਵੇ ਪਿਛਲੇ ਦਿਨਾਂ ਦੀ ਤਾਂ ਪੰਜਾਬ ਦੇ ਵਿੱਚ ਪੰਜ ਡਿਗਰੀ ਸੈਲਸੀਅਸ ਬਣਿਆ ਹੋਇਆ ਸੀ ਟੈਂਪਰੇਚਰ। ਸੋ ਇਹ ਕਹਿ ਲਈਏ ਕਿ ਅੱਜ ਮੰਗਲਵਾਰ ਥੋੜੀ ਜਿਹੀ ਰਾਹਤ ਮਿਲ ਸਕਦੀ ਹੈ ਜੇ ਮੌਸਮ ਵਿਭਾਗ ਦੇ ਅਨੁਸਾਰ ਮੀਂਹ ਪੈ ਜਾਂਦਾ ਹੈ, ਕਿਉਂਕਿ ਮੀਂਹ ਪੈਣ ਦੇ ਨਾਲ ਹੀ ਇਹ ਜਿਹੜੀ ਠੰਡ ਹੈ, ਸੀਤ ਲਹਿਰ ਹੈ, ਤੋਂ ਥੋੜੀ ਜਿਹੀ ਰਾਹਤ ਮਿਲਣੀ ਹੈ। ਬਿਮਾਰੀਆਂ ਵੱਧ ਗਈਆਂ ਨੇ, ਦਿਨ ਦੇ ਵਿੱਚ ਜਿਹੜਾ ਹੈ ਸੂਰਜ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਮੌਸਮ ਵਿਭਾਗ ਇਹ ਕਹਿੰਦਾ ਹੈ ਕਿ ਜੇਕਰ ਸੀਤ ਲਹਿਰ ਤੋਂ ਬਚਣਾ ਆ ਜਾਂ ਸੀਤ ਲਹਿਰ ਜਿਹੜੀ ਆ ਉਹਦਾ ਪ੍ਰਭਾਵ ਘੱਟ ਕਰਨਾ ਹੈ ਤੇ ਬਰਸਾਤ ਦੀ ਬਹੁਤ ਲੋੜ ਹੈ। ਉਹਨਾਂ ਨੇ ਕਿਹਾ ਸੀ ਕਿ ਅੱਠ ਤੇ ਨੌਂ ਤਰੀਕ ਨੂੰ ਬਰਸਾਤ ਹੋ ਸਕਦੀ ਹੈ। ਸੋ ਅੱਜ ਨੌਂ ਆ ਔਰ ਸੰਘਣੇ ਬੱਦਲ ਵੀ ਆ ਬਾਹਰ, ਔਰ ਉਹਨਾਂ ਦੀ ਭਵਿੱਖਬਾਣੀ ਹੈ ਕਿ ਪੰਜਾਬ ਦੇ ਵਿੱਚ ਅੱਜ ਹਲਕੀ ਤੋਂ ਦਰਮਿਆਨੀ ਜਿਹੜੀ ਵਰਖਾ ਆ ਉਹ ਹੋ ਸਕਦੀ ਆ। ਸੋ ਰਾਹਤ ਵਾਲੀ ਖਬਰ ਹੈ ਕਿ ਪੰਜਾਬ ਦੇ ਸੂਬੇ ਦੇ ਵਿੱਚ ਜੇ ਮੀਂਹ ਪੈਂਦਾ ਆ ਤੇ ਇਸ ਦੇ ਨਾਲ ਇਹ ਸੀਤ ਲਹਿਰ ਜਿਹੜੀ ਹੈ ਪਿਛਲੇ ਕਈ ਦਿਨਾਂ ਤੋਂ, ਕਿਉਂਕਿ ਜਦੋਂ ਦਾ ਨਵਾਂ ਸਾਲ ਚੜ੍ਹਿਆ ਪੰਜਾਬ ਨੂੰ ਠਰੂ ਠਰੂ ਕਰਾ ਕੇ ਰੱਖਿਆ ਇਸ ਸੀਤ ਲਹਿਰ ਨੇ, ਉਸ ਤੋਂ ਰਾਹਤ ਮਿਲ ਸਕਦੀ ਹੈ। ਵੱਡੀ ਖਬਰ ਹੈ ਇਹ ਕਹਿ ਲਓ ਕਿ ਜਿੱਦਾਂ ਦੀਆਂ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਪੈ ਗਿਆ ਸੀਤ ਲਹਿਰ ਦੇ ਕਰਕੇ, ਜੇਕਰ ਅੱਜ ਵਾਕਈ ਬਰਸਾਤ ਹੁੰਦੀ ਹੈ ਤੇ ਇਸ ਬੜੀ ਸੀਤ ਲਹਿਰ ਤੋਂ ਥੋੜਾ ਜਿਹਾ ਆਪਾਂ ਨੂੰ ਕਹਿ ਲਈਏ ਕਿ ਰਾਹਤ ਮਿਲ ਸਕਦੀ ਹੈ ਔਰ ਟੈਂਪਰੇਚਰ ਫਲਕਚੁਏਟ ਹੋ ਸਕਦਾ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਚੰਡੀਗੜ੍ਹ ਦੀ ਗੱਲ ਕਹਿ ਲਈਏ ਕਿ ਦੋ ਪੁਆਇੰਟ ਇੱਕ ਤੱਕ ਵੀ ਦਰਜ ਹੋ ਗਿਆ ਉਸ ਤੇ ਟੈਂਪਰੇਚਰ। ਸ਼ਿਮਲਾ ਤੇ ਲਾਹੌਲ ਸਪੀਤੀ ਤੋਂ ਜ਼ਿਆਦਾ ਜਿਹੜਾ ਠੰਡਾ ਸੀਗਾ ਉਹ ਸ਼ਿਮਲਾ ਰਹਿਣਾ ਸ਼ੁਰੂ ਹੋ ਗਿਆ। ਇਸ ਕਰਕੇ ਹੁਣ ਇਹ ਕਿਹਾ ਜਾਂਦਾ ਕਿ ਜੇਕਰ ਪੰਜਾਬ ਦੇ ਵਿੱਚ ਅੱਜ ਬਰਸਾਤ ਹੁੰਦੀ ਆ, ਵਰਖਾ ਹੁੰਦੀ ਹੈ, ਤਾਂ ਇਹਨਾਂ ਸਾਰੀਆਂ ਮੁਸ਼ਕਲਾਂ ਤੋਂ ਰਾਹਤ ਮਿਲ ਸਕਦੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਦਾ ਜਿਹੜਾ Alert ਸੀਗਾ ਜਾਂ ਕਹਿ ਲਓ ਕਿ ਉਹਨਾਂ ਦੀ ਜਿਹੜੀ ਇੱਕ ਭਵਿੱਖਬਾਣੀ ਸੀਗੀ ਕਿ ਅੱਠ ਤੇ ਨੌਂ ਨੂੰ ਬਰਸਾਤ ਹੋ ਸਕਦੀ। ਕੱਲ ਅੱਠ ਤੇ ਐਂ ਸੁੱਕਾ ਲੰਘ ਗਿਆ, ਅੱਜ ਨੌਂ ਹੈ ਔਰ ਅੱਜ ਉਹਨਾਂ ਨੇ ਇੱਕ ਦੁਬਾਰਾ ਫਿਰ ਜਿਹੜਾ ਹੈ ਆਪਣੀ ਜਿਹੜਾ ਪ੍ਰੈਡਿਕਸ਼ਨ ਹੈ ਉਹ ਜਾਰੀ ਕਰ ਦਿੱਤੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਜ ਬੱਦਲ ਵੀ ਕੱਲ ਨਾਲੋਂ ਬਹੁਤ ਸੰਘਣਾ ਹੈ। ਸੋ ਇਸ ਕਰਕੇ ਇਹ ਦੇਖਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਅੱਜ ਬਰਸਾਤ ਜੇਕਰ ਹੁੰਦੀ ਹੈ, ਜੇ ਵਰਖਾ ਹੋ ਜਾਂਦੀ ਹੈ, ਤਾਂ ਫਿਰ ਇਸ ਸੀਤ ਲਹਿਰ ਤੋਂ ਰਾਹਤ ਮਿਲ ਸਕਦੀ ਹੈ। ਤਸਵੀਰਾਂ ਅੱਜ ਦੀਆਂ ਨੇ ਜਿੱਥੇ ਤੁਹਾਨੂੰ ਪਤਾ ਲੱਗੇਗਾ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਘੱਟ ਨਿਕਲਦੇ ਨੇ, ਕਿਉਂਕਿ ਮੌਸਮ ਵਿਭਾਗ ਇਹ ਕਹਿੰਦਾ ਵੀ ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਨੌਂ ਵਜੇ ਤੋਂ ਬਾਅਦ ਆਪਣੇ ਘਰਾਂ ਤੋਂ ਬਾਹਰ ਨਿਕਲੋ, ਔਰ ਜੇ ਤੁਹਾਨੂੰ ਲੱਗਦਾ ਹੈ ਕਿ ਉਧਰੋਂ ਨੌਂ ਵਜੇ ਰਾਤ ਦੇ Alert ਹੈ ਵੀ ਉਸ ਤੋਂ ਬਾਅਦ ਬਾਹਰ ਨਾ ਨਿਕਲੋ। ਇਹ ਸੀਤ ਲਹਿਰ ਦੇ ਵਿੱਚ ਕੰਮਕਾਜ ਲੋਕਾਂ ਦੇ ਠੱਪ ਪਏ ਨੇ, ਲੋਕ ਠੰਡ ਤੋਂ ਪਰੇਸ਼ਾਨ ਨੇ, ਸਕੂਲਾਂ ਦੇ ਵਿੱਚ ਛੁੱਟੀਆਂ ਹੋ ਗਈਆਂ, ਮਾਪੇ ਵੀ ਕਹਿੰਦੇ ਨੇ ਕਿ ਅਸੀਂ ਵੀ ਅੰਦਰ, ਸਾਡੇ ਬੱਚੇ ਵੀ ਅੰਦਰ। ਸੋ ਇਹ ਇੱਕ ਤਰੀਕੇ ਦੇ ਨਾਲ ਜੇਕਰ ਅੱਜ ਵਰਖਾ ਪੈ ਜਾਂਦੀ ਹੈ, ਬਰਸਾਤ ਹੁੰਦੀ ਹੈ, ਤਾਂ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਆ ਉਹ ਹੋ ਸਕਦਾ ਆ। ਉਧਰ ਹੀ ਨਾਲ ਹੀ ਨਾਲ ਸਿਹਤ ਵਿਭਾਗ ਵੀ ਇਹ ਕਹਿੰਦਾ ਹੈ ਕਿ ਜੇਕਰ ਬਰਸਾਤ ਹੁੰਦੀ ਆ ਤਾਂ ਖੁਸ਼ਕ ਖਾਂਸੀ ਜਾਂ ਫਿਰ ਜਿਨ੍ਹਾਂ ਨੂੰ ਅਸਥਮਾ ਵਗੈਰਾ ਦੀ ਪ੍ਰੋਬਲਮ ਆ ਉਹਨਾਂ ਦੇ ਲਈ ਬਹੁਤ ਵੱਡੀ ਰਾਹਤ ਦੀ ਖਬਰ ਹੋ ਸਕਦੀ ਹੈ, ਕਿਉਂਕਿ ਉਹਦੇ ਨਾਲ ਮੌਸਮ ਜਿਹੜਾ ਆ ਥੋੜਾ ਸੁਹਾਵਣਾ ਹੋ ਸਕਦਾ ਆ ਔਰ ਜਿਹੜੀ ਸੀਤ ਲਹਿਰ ਦੇ ਕਰਕੇ ਬਿਮਾਰੀਆਂ, ਫੀਵਰ ਹੈ, ਮਾਈਲਡ ਇਨਫੈਕਸ਼ਨ ਜਿਹੜੇ ਹੋ ਰਹੇ ਨੇ, ਥਰੋਟ ਇਨਫੈਕਸ਼ਨ ਹੋ ਰਹੇ ਨੇ, ਉਹਨਾਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਤੋਂ ਵੀ ਰਾਹਤ ਮਿਲ ਸਕਦੀ ਹੈ। ਸੋ ਇੱਕ ਵੱਡੀ ਆਪਾਂ ਕਹਿ ਲਈਏ ਕਿ ਭਵਿੱਖਬਾਣੀ ਆ ਔਰ ਜੇ ਇਹ ਸੱਚ ਹੁੰਦੀ ਹੈ ਤਾਂ ਥੋੜੀ ਜਿਹੀ ਰਾਹਤ ਪੰਜਾਬ ਵਾਸੀਆਂ ਨੂੰ ਜਿਹੜਾ ਇਸ ਠੁੱਠੜਦੀ ਸਰਦੀ ਤੋਂ ਮਿਲ ਸਕਦੀ ਹੈ, ਕਿਉਂਕਿ ਜਦੋਂ ਦਾ ਨਵਾਂ ਸਾਲ ਚੜ੍ਹਿਆ ਆ, ਐਦਾਂ ਹੀ ਕੰਬਾਊ ਜਿਹਾ ਆ ਔਰ ਸੂਰਜ ਸ਼ਾਇਦ ਜਿਹੜਾ ਹੈ ਸਾਨੂੰ ਵੇਖਣਾ ਨਸੀਬ ਨਹੀਂ ਹੋਇਆ, ਕਿਉਂਕਿ ਭਵਿੱਖਬਾਣੀ ਇਹ ਕਹਿੰਦੀ ਸੀ ਮੌਸਮ ਵਿਭਾਗ ਦੀ ਕਿ ਬਰਸਾਤਾਂ ਤੋਂ ਬਾਅਦ ਜਿਹੜਾ ਆ, ਤੇ ਉਹਨਾਂ ਨੇ ਪਹਿਲਾਂ, ਕਿਉਂਕਿ ਜਦੋਂ ਨਵਾਂ ਸਾਲ ਚੜ੍ਹਦਾ ਸੀਗਾ ਤਿੰਨ ਚਾਰ ਪੰਜ ਦੀ ਜਿਹੜੀ ਸੀਗੀ ਪ੍ਰੈਡਿਕਸ਼ਨ ਸੀਗੀ, ਉਸ ਤੋਂ ਬਾਅਦ ਅੱਠ ਨੌ ਦੀ ਪ੍ਰੈਡਿਕਸ਼ਨ ਅੱਜ ਨੌ ਆ, ਔਰ ਜੇਕਰ ਅੱਜ ਬਰਸਾਤ ਹਲਕੀ ਤੋਂ ਦਰਮਿਆਨੀ ਹੋ ਜਾਂਦੀ ਆ ਪੰਜਾਬ ਦੇ ਵਿੱਚ ਤਾਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸੂਰਜ ਵੇਖਣ ਨੂੰ ਮਿਲੇਗਾ। ਫਿਲਹਾਲ ਜਿਹੜੀ ਉਹਨਾਂ ਦੀ ਮਾਹਿਰ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਸਵੀਅਰ ਜਿਹੜੇ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਅਸੀਂ ਇੱਕ ਪਿੱਛੇ ਥੋੜਾ ਡਬਲਿਊ ਡੀ ਸਿਸਟਮ ਵੀ ਦੇਖ ਰਹੇ ਹਾਂ, ਉਹਦੇ ਕਰਕੇ ਅੱਠ ਨੌ ਨੂੰ ਕਿਤੇ ਕਿਤੇ ਹਲਕੇ ਛਿੱਟੇ ਜ਼ਰੂਰ ਹੋ ਸਕਦੇ ਨੇ। ਬਿਲਕੁਲ ਜੀ, ਆਮ ਲੋਕਾਂ ਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਜਿਹੜੇ ਸਵੀਅਰ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ, ਸੋ ਉਹਨਾਂ ਨੂੰ ਜਿਹੜਾ ਇੰਨੀਆਂ ਕੋਲਡ ਕੰਡੀਸ਼ਨਸ ਤੋਂ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਐਕਸਪੋਜ਼ਰ ਤੋਂ ਬਚੋ।